ਅੱਜ ਦੇ ਦੌਰ ਦੇ ਵਿੱਚ ਤੁਹਾਨੂੰ ਆਹ ਨਹੀਂ ਲੱਗਦਾ ਕਿ ਤਲਵਾਰ ਨਾਲੋਂ ਵੱਡਾ ਸ਼ਸਤਰ ਜਿਹੜਾ ਕਿਸੇ ਵੀ ਰਿਲੀਜਨ ਦਾ ਜਾਂ ਕਿਸੇ ਵੀ ਬੰਦੇ ਦਾ ਜਾਂ ਕਿਸੇ ਵੀ ਕੌਮ ਦਾ, ਉਹ ਕਲਮ ਹੈ ਜੀ?
ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਕਰਾਂਗਾ।
ਹਾਂਜੀ।
ਤੁਸੀਂ ਕਦੇ ਬੰਗਲਾਦੇਸ਼ ਗਏ ਹੋ?
ਨਹੀਂ ਜੀ, ਮੈਂ ਨਹੀਂ ਗਿਆ।
ਉੱਥੇ ਨਾ ਢਾਕੇ 'ਚ ਜਾ ਕੇ ਆਇਓ।
ਹਾਂਜੀ।
ਗੁਰੂ ਨਾਨਕ ਪਾਤਸ਼ਾਹ ਦਾ 8 8.25 ਫੁੱਟ ਦਾ ਬਰਛਾ ਪਿਆ।
ਹਾਂਜੀ।
ਜਿਹੜੇ ਕਈ ਲੋਕੀ ਕਹਿੰਦੇ ਨਾ ਕਿ ਸ਼ਸਤਰ ਕਿਤੇ ਦਸ਼ਮੇਸ਼ ਪਿਤਾ ਤੋਂ ਆਏ ਆ।
ਠੀਕ ਹੈ ਜੀ।
ਗੁਰੂ ਨਾਨਕ ਪਾਤਸ਼ਾਹ ਤੋਂ ਆ ਗਏ ਸੀ ਸ਼ਸਤਰ।
ਠੀਕ ਹੈ ਜੀ।
ਗੁਰੂ ਅੰਗਦ ਪਾਤਸ਼ਾਹ ਸੀਗੇ ਜਿਹੜੇ, ਉਹਨਾਂ ਨੇ ਮੱਲ ਅਖਾੜੇ ਸ਼ੁਰੂ ਕੀਤੇ ਆ। ਮਤਲਬ he was a profound wrestler.
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿੱਥੇ ਸਵਾਲ ਹੀ ਬੇਮਾਇਨਾ ਹੋ ਜੇ ਕਿ ਕਲਮ ਚਾਹੀਦੀ ਹੈ ਕਿ ਭਗੌਤੀ ਚਾਹੀਦੀ ਹੈ, ਤੁਹਾਡਾ ਆਈਡੀਆ ਸ਼ਸਤਰ ਹੋਵੇ। ਗੱਲ ਇਹ ਹੈ, ਜਦੋਂ ਮਹਾਰਾਜ ਕਹਿੰਦੇ ਗਿਆਨੇ ਕੀ ਬਦਨੀ ਮਨੋ ਹਾਥ ਲੈ ਕਾਤਰਤਾ ਕੁਤਵਾਰ ਬੁਹਾਰੈ। ਗਿਆਨੇ ਕੀ ਬਦਨੀ ਕੀ ਹੈ? ਸਵੋਰਡ ਦੀ ਫਾਰਮ ਚ ਆ, ਉਹ ਹੈ ਤਾਂ ਕਲਮ ਹੀ ਹੈ।
ਹਾਂਜੀ ਹਾਂਜੀ।
ਤੇ ਫੇਰ ਦੋਵੇਂ ਚੀਜ਼ਾਂ ਉਹੋ ਜਿਹੀ ਇਕੁਅਲ ਇੰਪੋਰਟੈਂਸ ਰੱਖਦੀਆਂ। ਦੋ ਚੀਜ਼ਾਂ ਨੇ, ਇੱਕ ਹਾਰਡ ਪਾਵਰ ਹੈ, ਇੱਕ soft power ਹੈ।
ਹਾਂਜੀ।
ਹੁਣ ਅਮਰੀਕਾ ਦੀ ਹੈਜੀਮਨੀ ਕਿਉਂ ਹੈ? ਕਰੰਸੀ ਵਾਈਜ਼ ਅਮਰੀਕਾ ਦੀ, ਮਿਲਟਰੀ ਵਾਈਜ਼ ਅਮਰੀਕਾ ਦੀ ਹਾਰਡ ਪਾਵਰ ਹੈ।
ਹਾਂਜੀ।
ਮੈਕਡੋਨਲਡਾਈਜੇਸ਼ਨ, ਜੀਨਸ ਕਲਚਰ ਅਮਰੀਕਾ ਦੀ soft power ਹੈ।
ਠੀਕ ਹੈ ਜੀ।
ਦੋਵੇਂ ਚੀਜ਼ਾਂ ਸਾਨੂੰ ਚਾਹੀਦੀਆਂ, ਇੱਕ ਬਰਾਬਰ ਹੀ ਚਾਹੀਦੀਆਂ।